ਤਖਤ ਛਤਰ ਦੇ ਮਾਲਕ, ਸਭ ਦਾ ਅਵਤਾਰ, ਰੂਹਾਨੀਅਤ ਦੇ ਭੰਡਾਰ, ਕਲਯੁਗ ਕੇ ਮੋਹਿਤ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੁੱਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਗੁਰੂ ਸਮਰੱਥ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਵਿੱਤਰ ਬੋਲ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਇਹ ਬਚਨ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸੁਣਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਜੋ ਅਸ਼ਟਪਦੀ ਦੇ ਰੂਪ ਵਿੱਚ ਹੈ, ਕਿਸੇ ਜੋਗੀ ਨੂੰ ਸੰਬੋਧਨ ਕਰਕੇ ਇਹ ਸ਼ਬਦ ਉਚਾਰਨ ਕੀਤਾ ਹੋਇਆ ਹੈ। ਜੋ ਉਪਦੇਸ਼ ਕਰ ਰਹੇ ਨੇ, ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਖਿਮਾ ਗਹੀ ਬਰਤ ਸੀਲ ਸੰਤੋਖੰ, ਰੋਗ ਨ ਵਿਆਪੈ ਨਾ ਜਮ ਦੋਖੰ, ਮੁਕਤ ਭਏ ਪ੍ਰਭ ਰੂਪ ਨ ਰੇਖੰ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ। ਖਿਮਾ ਗਹੀ ਬਰਤ ਸੀਲ ਸੰਤੋਖ, ਜਿਹੜਾ ਮਨੁੱਖ ਖਿਮਾ ਨੂੰ ਧਾਰਨ ਕਰ ਲੈਂਦਾ, ਗਹੀ ਦਾ ਅਰਥ ਹੁੰਦਾ ਪਕੜਨਾ। ਜਿਹੜਾ ਮਨੁੱਖ ਖਿਮਾ ਨੂੰ ਆਪਣੇ ਤੋਂ ਮਾੜੇ ਦੀ ਵਧੀਕੀ ਨੂੰ ਸਹਾਰ ਲੈਣਾ, ਤਕੜੇ ਤੇ ਤਾਂ ਸਾਰੇ ਹੀ ਸਹਾਰਦੇ ਨੇ, ਉਹਨੂੰ ਖਿਮਾ ਕਹਿੰਦੇ ਨੇ। ਆਪਣੇ ਤੋਂ ਮਾੜੇ ਨੂੰ ਬਖਸ਼ ਦੇਣਾ, ਮਾਫ ਕਰ ਦੇਣਾ, ਨੀਚ ਨੂੰ।
ਬਾਣੀ ਦਾ ਵਿਚਾਰ ਦੇਖ ਲਓ, ਕਿਸੇ ਰਾਜੇ ਨੂੰ, ਕਿਸੇ ਅਮੀਰ ਨੂੰ ਨਹੀਂ, ਨੀਚ ਬਲਕਿ ਸਾਥ ਕਿਹਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੋਵਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਖਿਮਾ ਗਹੀ ਬਰਤ ਸੀਲ ਸੰਤੋਖੰ, ਉਸ ਮਨੁੱਖ ਦਾ ਵਰਤ ਵੀ ਪੂਰਾ ਹੋ ਗਿਆ, ਉਹਦਾ ਚੰਗਾ ਸੁਭਾਅ ਵੀ ਹੋ ਗਿਆ। ਸੀਲ ਕਹਿੰਦੇ ਨੇ ਅੱਛੇ ਸੁਭਾਅ, ਕੋਮਲਤਾ ਜਿਹਨੂੰ ਕਹਿੰਦੇ ਨੇ ਕੋਮਲ ਬਾਣੀ ਮਨ ਕੋ ਸੰਤੋਖ ਹੈ। ਅਤੇ ਸੰਤੋਖ ਉਹਦੇ ਜੀਵਨ ਵਿੱਚ ਜਿਸ ਤਰ੍ਹਾਂ ਦਾ ਜੀਵਨ ਹੈ, ਭਾਵੇਂ ਉਹ ਦੁਖੀ ਹੈ, ਸੁਖੀ ਹੈ, ਨਿਰਧਨ ਹੈ, ਅਮੀਰ ਹੈ, ਰਾਜਾ ਹੈ, ਮੂਰਖ ਹੈ, ਸਿਆਣਾ ਹੈ, ਗਿਆਨੀ ਹੈ, ਜੋ ਵੀ ਹੈ, ਉਸ ਵਿੱਚ ਆਨੰਦਿਤ ਰਹਿਣਾ, ਉਸ ਨੂੰ ਕਹਿੰਦੇ ਨੇ ਸੰਤੋਖ। ਕਹਿੰਦੇ ਇਹ ਸਾਰੀ ਚੀਜ਼ਾਂ ਹੀ ਉੱਥੇ ਆ ਜਾਂਦੀਆਂ ਨੇ ਜਿੱਥੇ ਖਿਮਾ ਹੈ। ਫਿਰ ਕੀ ਹੁੰਦਾ ਹੈ? ਕਹਿੰਦੇ ਰੋਗ ਨਾ ਵਿਆਪੈ ਨਾ ਜਮ ਦੁਖ। ਫਿਰ ਉਹਨੂੰ ਹਉਮੈ ਦਾ ਰੋਗ ਨਹੀਂ ਵਿਆਪਦਾ। ਇੱਕ ਤਾਂ ਸਾਡੇ ਸਰੀਰ ਦੇ ਰੋਗ ਨੇ ਜਿਨ੍ਹਾਂ ਨੂੰ ਵੈਦ ਦੂਰ ਕਰ ਦਿੰਦਾ, ਉਹ ਹੁੰਦੇ। ਇੱਕ ਹੁੰਦੇ ਨੇ ਜਿਹੜੇ ਸਾਡੇ ਰੋਗ ਨੇ, ਅਧਿਆਤਮਿਕ ਨੇ, ਮਾਨਸਿਕ ਨੇ, ਜਿਹੜੇ ਹਟਦੇ ਹੀ ਨਹੀਂ, ਸਰੀਰ ਵੀ ਤਿਆਗ ਦਿੰਦਾ ਮਨੁੱਖ, ਫੇਰ ਵੀ ਰੋਗ ਰਹਿੰਦਾ, ਉਹਨੂੰ ਹਉਮੈ ਰੋਗ ਕਹਿੰਦੇ ਨੇ। ਨਾਨਕ ਹਉਮੈ ਰੋਗ ਬੁਰੇ, ਇਲਾਜ ਹੀ ਨਹੀਂ ਕਿਤੇ। ਕਹਿੰਦੇ ਉਹ ਰੋਗ ਉਹਨੂੰ ਅਸਰ ਨਹੀਂ ਕਰਦਾ ਤੇ ਨਾ ਹੀ ਜਮ ਉਹਨੂੰ ਡੰਡ ਦੇ ਸਕਦਾ, ਕਿਉਂਕਿ ਜਦੋਂ ਹਉਮੈ ਚਲੀ ਗਈ ਨਾਮ ਆ ਜਾਂਦਾ। ਹਉਮੈ ਵਿੱਚ ਨਾਮ ਨਹੀਂ ਹੁੰਦਾ, ਹਉਮੈ ਨਾਮੈ ਨਾਲ ਵਿਰੋਧ ਹੈ। ਕਦੇ ਨਹੀਂ ਹਉਮੈ ਵਾਲਾ ਮਨੁੱਖ ਨਾਮ ਜੀ, ਕਿਉਂਕਿ ਕੋਈ ਨਾ ਕੋਈ ਕਰਮ ਧਰਮ ਸਮਾਜ ਰਾਜ ਵਿੱਚ ਕਰਦਾ ਹੈ ਮਨੁੱਖ, ਫਿਰ ਉਹਨੂੰ ਹਉਮੈ ਹੁੰਦੀ ਹੈ। ਜਿਵੇਂ ਹੁਣ ਅਸੀਂ ਕਥਾ ਕਰ ਰਹੇ ਹਾਂ, ਇਹ ਵੀ ਇੱਕ ਹਉਮੈ ਦਾ ਹੀ ਕੰਮ ਹੈ, ਜੇ ਨਾਮ ਨਾ ਮਿਲੇ ਸਾਨੂੰ। ਬਾਦਸ਼ਾਹ ਕਹਿੰਦੇ ਨੇ ਉੱਥੇ ਫਿਰ ਜਮ ਦਾ ਕੋਈ ਉਹਨੂੰ ਦੁੱਖ ਨਹੀਂ ਹੋ ਸਕਦਾ, ਜਮ ਆ ਹੀ ਨਹੀਂ ਸਕਦਾ, ਦੁੱਖ ਦੇਵੇਗਾ ਕਿਵੇਂ? ਮੁਕਤ ਭਏ ਪ੍ਰਭ ਰੂਪ ਨ ਰੇਖੰ, ਜਿਵੇਂ ਪ੍ਰਭੂ ਦਾ ਕੋਈ ਰੂਪ ਨਹੀਂ, ਰੇਖ ਨਹੀਂ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਂਤ ਨਹੀਂ, ਜਿਹੇ ਕੁਝ ਵੀ ਨਹੀਂ ਹੈ, ਇਸ ਤਰ੍ਹਾਂ ਹੀ ਉਹ ਮਨੁੱਖ ਵੀ ਮੁਕਤ ਹੋ ਜਾਂਦਾ ਹੈ, ਕਿਉਂਕਿ ਹਰ ਕਾ ਸੇਵਕ ਹਰਿ ਜਿਹਾ।
ਭੇਦ ਨਾ ਜਾਣੋ ਮਾਨੁਖ ਦੇਹਾ, ਸਰੀਰ ਸਰੀਰ ਮਨੁੱਖ ਦਾ ਹੈ, ਆਪ ਤਾਂ ਮੁਕਤ ਹੈ। ਉਹ ਬੰਧਨਾਂ ਤੋਂ ਮੁਕਤ, ਵਿਕਾਰਾਂ ਤੋਂ ਮੁਕਤ, ਧੰਦੇ ਤੋਂ ਮੁਕਤ, ਧਰਮ ਕਰਮ ਤੋਂ ਮੁਕਤ, ਹਰ ਚੀਜ਼ ਤੋਂ ਮੁਕਤ ਹੁੰਦਾ ਹੈ। ਮੁਕਤ ਭਏ, ਕਿਵੇਂ ਭਏ? ਜਿਵੇਂ ਪ੍ਰਭੂ ਹੈ। ਪ੍ਰਭੂ ਦੇਖੋ ਸਾਰੇ ਜੀਵਾਂ ਵਿੱਚ ਹੈ, ਸਾਰੇ ਕੰਮ ਕਰ ਰਿਹਾ ਹੈ, ਸਭ ਦਾ ਲੇਖਾ ਕਰਦਾ ਹੈ, ਸਭ ਨੂੰ ਦੇ ਰਿਹਾ ਹੈ, ਸਭ ਕੁਝ ਹੁੰਦਿਆਂ ਹੋਇਆਂ ਮੁਕਤ ਹੈ। ਇਸ ਤਰ੍ਹਾਂ ਹੀ ਉਹ ਮਨੁੱਖ ਮੁਕਤ ਹੋ ਜਾਂਦਾ, ਉਸ ਦਾ ਰੂਪ ਬਣ ਜਾਂਦਾ ਹੈ। ਜੋਗੀ ਕੋ ਡਰ ਕੈਸਾ ਹੋਏ, ਰੂਖ ਬਿਰਖ ਗ੍ਰਹਿ ਸਹਿ ਬਾਹਰ ਸੋਏ। ਸਤਿਗੁਰੂ ਜੀ ਕਿਸੇ ਜੋਗੀ ਨੂੰ ਸਮਝਾ ਰਹੇ ਨੇ, ਭਾਈ ਤੂੰ ਕਿਉਂ ਜੋਗੀ ਵੀ ਹੈ, ਡਰ ਵੀ ਰਿਹਾ ਹੈ। ਜੋਗੀ ਦਾ ਅਰਥ ਹੁੰਦਾ ਜੁੜਿਆ ਹੋਇਆ, ਜੋਗ ਜੁੜਨ ਨੂੰ ਕਹਿੰਦੇ। ਇਸੇ ਤੋਂ ਲਫ਼ਜ਼ ਬਣਿਆ ਸੰਜੋਗ, ਮੇਲ, ਬਹੁਤ ਵੱਡਾ ਮੇਲ, ਜੋਗ ਮੇਲ, ਮਿਲ ਜਾਣਾ। ਜਿਹੜਾ ਮਿਲਿਆ ਹੋਇਆ ਜੋਗੀ ਹੈ, ਉਹਨੂੰ ਕਾਹਦਾ ਡਰ ਹੈ? ਕੁਝ ਹੋ ਰਿਹਾ ਹੈ, ਕੁਝ ਨਹੀਂ ਹੋ ਰਿਹਾ, ਕੁਝ ਵੀ ਫਰਕ ਨਹੀਂ। ਜੋਗੀ ਹੈ, ਤੂੰ ਕਹਿੰਦਾ ਮੈਂ ਮੁਕਤ ਹੋ ਗਿਆ, ਘਰ-ਬਾਰ ਛੱਡ ਦਿੱਤਾ ਹੈ, ਕਾਰੋਬਾਰ ਛੱਡ ਦਿੱਤਾ ਹੈ, ਫਿਰ ਵੀ ਮੁਕਤ ਨਹੀਂ ਹੈ। ਅਧਿਆਤਮ ਕਰਮ ਕਰੈ ਤਾਂ ਸਾਚਾ ਮੁਕਤ, ਭੇਦ ਕਿਆ ਜਾਣੈ ਕਾਚਾ। ਜਦੋਂ ਤੱਕ ਮਨੁੱਖ ਕੱਚਾ ਹੈ ਨਾ, ਉਦੋਂ ਤੱਕ ਨਹੀਂ ਜਾਣ। ਕੱਚਾ ਕਦੋਂ ਹੈ? ਜਦੋਂ ਕਾਚਾ ਧਨ ਸਾਂਚੈ ਮੂਰਖ ਗਵਾਰ। ਜਦੋਂ ਕੱਚੀ ਚੀਜ਼ ਵਿੱਚ ਹੈ, ਉਹ ਫਿਰ ਕੱਚਾ ਹੀ ਰਹੇਗਾ, ਔਰ ਕੋਈ ਪੱਕੇਗਾ ਥੋੜਾ ਨਾ। ਹਰ ਵਕਤ ਤਾਂ ਕੱਚੀ ਚੀਜ਼ ਵਿੱਚ ਰਹਿੰਦਾ, ਕੱਚਿਆਂ ਨਾਲ ਰਹਿੰਦਾ ਹੈ। ਅਧਿਆਤਮ ਕਰਮ ਕਰੇ ਤਾਂ ਸੱਚਾ ਹੋ ਸਕਦਾ ਹੈ। ਜੋਗੀ ਕੋ ਡਰ ਕੈਸਾ ਹੋਏ, ਨਿਡਰ ਨੂੰ ਜਪੇ ਤਾਂ ਡਰ ਦੂਰ ਹੁੰਦਾ। ਨਿਰਭਉ ਜਪੇ ਸਗਲ ਭਉ ਮਿਟੈ। ਨਿ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜੋਗੀ ਕੋ ਡਰ ਕੈਸਾ ਹੋਏ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਪਰਮੇਸ਼ਰ ਬਾਹਰ ਵੀ ਹੈ, ਅੰਦਰ ਵੀ ਹੈ, ਘਰ ਵਿੱਚ ਵੀ ਹੈ, ਰੁੱਖਾਂ ਤੇ ਵੀ ਹੈ, ਹਰ ਥਾਂ ਤੇ ਹੈ। ਜੋਗੀ ਨੂੰ ਇਹ ਸਮਝ ਆਉਂਦੀ, ਜੇ ਜੋਗੀ ਹੋਵੇ ਤਾਂ, ਜੇ ਗੱਲਾਂ ਨਾਲ ਹੋਵੇ, ਗੱਲੀ ਜੋਗ ਨਾ ਹੋਏ। ਗੱਲਾਂ ਨਾਲ ਥੋੜਾ ਜੋਗੀ ਹੋਣਾ, ਗੱਲਾਂ ਤਾਂ ਮੈਂ ਵੀ ਰੋਜ਼ ਕਰਦਾ ਜੀ, ਇਹਦੇ ਨਾਲ ਕੀ ਬਣਨਾ? ਜੇ ਉਸ ਗੱਲ ਨੂੰ ਆਪਣੇ ਜੀਵਨ ਵਿੱਚ ਲਿਆਇਆ, ਜਦੋਂ ਇਸ ਸ਼ਬਦ ਨੂੰ ਜਿਹੜੇ ਨੂੰ ਅਸੀਂ ਵਿਚਾਰ ਰਹੇ ਹਾਂ, ਇਹ ਜੀਵਨ ਵਿੱਚ ਆ ਗਿਆ, ਜਦੋਂ ਆਚਾਰ ਵਿੱਚ ਆ ਗਿਆ, ਜਿਹਨੂੰ ਕਹਿੰਦੇ ਨੇ ਵਿਚਾਰ ਵਿੱਚ ਆਚਾਰ, ਜੀਵਨ ਵਿੱਚ ਆ ਗਿਆ, ਫਿਰ ਤਾਂ ਹੈ। ਜਿਹਨੂੰ ਕਹਿੰਦੇ ਨੇ ਪੋਥੀ ਪੁਰਾਣ ਕਮਾਈਐ, ਭਾਉ ਵੱਟੀ ਇਹ ਤਨ ਪਾਈਐ।
ਭਾਈ ਉਸ ਨੂੰ ਕੀ ਡਰ ਹੈ? ਨਿਰਭਉ ਜੋਗੀ ਨਿਰੰਜਨ ਧਿਆਵੈ, ਅਨਦਿਨ ਜਾਗੈ ਸਚ ਲਿਵ ਲਾਵੈ, ਸੋ ਜੋਗੀ ਮੇਰੇ ਮਨ ਭਾਵੈ। ਸਤਿਗੁਰੂ ਜੀ ਕਹਿੰਦੇ ਨੇ ਇਹ ਤਿੰਨ ਤਿੰਨ ਤੁਕਾਂ ਦਾ ਇੱਕ ਬੰਦ ਹੈ। ਕਹਿੰਦੇ ਜਿਹੜਾ ਜੋਗੀ ਹੈ ਨਾ, ਉਹ ਜੁੜਿਆ ਹੋਇਆ ਹੈ, ਉਹਦਾ ਪਹਿਲਾ ਕੰਮ ਹੈ ਨਿਰਭਉ ਹੈ। ਦੂਜਾ ਫਿਰ ਮਾਇਆ ਤੋਂ ਰਹਿਤ ਪ੍ਰਭੂ ਨੂੰ ਧਿਆਉਂਦਾ ਹੈ। ਅਸੀਂ ਤਾਂ ਧਿਆਉਂਦੇ ਉਹਨੂੰ ਆ ਜਿੱਥੇ ਮਾਇਆ ਹੈ। ਨਿਰੰਜਨ ਜਿੱਥੇ ਅੰਜਨ ਨਹੀਂ ਹੈ, ਮਾਇਆ ਨਹੀਂ ਹੈ। ਐਸਾ ਨਾਮ ਨਿਰੰਜਨ ਹੋਏ। ਇੱਕ ਨਾਮ ਹੀ ਹੈ ਜਿਹੜਾ ਨਿਰੰਜਨ ਹੈ। ਜੇ ਕੋ ਮਨ ਜਾਣੈ ਮਨ ਕੋਏ, ਜੇ ਕੋਈ ਮਨ ਕਰਕੇ ਮੰਨ ਲਏ। ਇੱਕ ਵਾਰੀ ਮਨ ਹੈ ਇੱਥੇ, ਇੱਕ ਵਾਰੀ ਮਨ ਹੈ। ਜੇ ਕੋਈ ਮਨ ਕਰਕੇ ਮੰਨ ਲਏ, ਜਿਵੇਂ ਅਸੀਂ ਧਨ ਨੂੰ ਮਨ ਕਰਕੇ ਮੰਨਿਆ ਹੋਇਆ, ਕਾਰੋਬਾਰ ਨੂੰ ਮੰਨਿਆ, ਸਰੀਰਾਂ ਨੂੰ ਮੰਨਿਆ, ਪਰਿਵਾਰ ਨੂੰ ਮੰਨਿਆ ਹੋਇਆ, ਉਹ ਨਿਰੰਜਨ ਹੈ ਨਾ, ਫਿਰ ਉਹ ਮਨੁੱਖ ਵੀ ਨਿਰੰਜਨ ਹੋ ਜਾਂਦਾ ਹੈ। ਜੋਗੀਆਂ ਨੇ ਤਾਂ ਬੋਲਾ ਹੀ ਇਹੀ ਰੱਖਿਆ ਸੀ, ਅਲਖ ਨਿਰੰਜਨ। ਨਿਰੰਜਨ ਜੋ ਮਾਇਆ ਤੋਂ ਰਹਿਤ ਹੈ, ਅਲਖ ਜੋ ਸਮਝ ਵਿੱਚ ਨਾ ਆਵੇ, ਦੇਖਿਆ ਨਾ ਜਾ ਸਕੇ, ਪਕੜਿਆ ਨਾ ਜਾ ਸਕੇ, ਉਸ ਨੂੰ ਅਲਖ ਕਹਿੰਦੇ ਨੇ। ਲੱਖ ਦਾ ਅਰਥ ਹੁੰਦਾ ਲਖਤਾ ਜਾਣ ਲੈਣਾ, ਅਲਖ ਜੋ ਜਾਣਿਆ ਨਾ ਜਾ ਸਕਦਾ ਹੋਵੇ। ਉਹਦਾ ਨਾਮ ਬੜਾ ਵਧੀਆ ਰੱਖਿਆ ਉਹਨਾਂ ਨੇ, ਨਿਰੰਜਨ। ਜਿਹੜਾ ਜੋਗੀ ਹੈ ਕਹਿੰਦੇ ਉਹ ਨਿਰੰਜਨ ਨੂੰ, ਮਾਇਆ ਤੋਂ ਰਹਿਤ ਨੂੰ ਧਿਆਉਂਦਾ। ਅਸੀਂ ਮਾਇਆ ਨੂੰ ਧਿਆਉਂਦੇ ਹਾਂ ਹਮੇਸ਼ਾ, ਚਾਹੇ ਅਸੀਂ ਪਾਠ ਕਰ ਰਹੇ ਹਾਂ, ਕਥਾ ਕਰ ਰਹੇ ਹਾਂ, ਸਾਡੇ ਧਿਆਨ ਵਿੱਚ ਮਾਇਆ ਹੈ, ਹੋਰ ਕੁਝ ਨਹੀਂ ਸਾਡੇ ਧਿਆਨ ਵਿੱਚ ਹੈ, ਮਾਇਆ ਹੈ, ਮਾਇਆ ਧਿਆਨ ਹੈ ਸਾਡਾ, ਹੋਰ ਨਹੀਂ ਕੁਝ ਵੀ ਧਿਆਨ ਹੈ। ਕਿਉਂਕਿ ਠਾਕੁਰ ਛੋੜ ਦਾਸੀ ਕੋ ਸਿਮਰੈ ਮਨ ਮੁਖ ਅੰਧ ਅਗਿਆਨਾ। ਰੱਬ ਨੂੰ ਛੱਡ ਕੇ ਅਸੀਂ ਦਾਸੀ ਦਾ ਸਿਮਰਨ ਕਰ ਰਹੇ ਹਾਂ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਉਹ ਤਾਂ ਨਿਰੰਜਨ ਨੂੰ ਧਿਆਉਂਦਾ ਹੈ, ਹੋਰ ਕਿਸੇ ਨੂੰ ਨਹੀਂ। ਅਨਦਿਨ ਜਾਗੈ ਸਚ ਲਿਵ ਲਾਵੈ, ਹਰ ਵਕਤ ਉਹ ਮਾਇਆ ਦੇ ਮੋਹ ਤੋਂ ਸੁਚੇਤ ਰਹਿੰਦਾ ਹੈ। ਜਾਗਣਾ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਜਾਗਣਾ। ਇੱਕ ਤਾਂ ਸਰੀਰ ਕਰਕੇ ਹੁਣ ਅਸੀਂ ਜਾਗ ਕੇ ਆ ਗਏ ਹਾਂ, ਇਹ ਜਾਗਣਾ ਨਹੀਂ। ਜਿਹੜਾ ਇਹ ਜਾਗਣਾ ਹੈ ਨਾ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ, ਇਹ ਤਾਂ ਸੌਂਦਿਆ ਹੋਇਆ ਵੀ ਜਾਗ ਗਿਆ ਹੋਇਆ। ਸਰੀਰ ਸੌਂਦਾ ਹੈ, ਉਹ ਜਾਗਦਾ ਹੈ। ਅਸੀਂ ਜਾਗ ਰਹੇ ਹਾਂ, ਸਾਡਾ ਸਰੀਰ ਜਾਗ ਰਿਹਾ ਹੈ, ਪਰ ਮਨ ਤਾਂ ਸੋਇਆ ਹੋਇਆ ਹੈ। ਮਨ ਸੋਇਆ ਮਾਇਆ ਬਿਸਮਾਦ, ਮਾਇਆ ਦੇ ਚੋਜਾਂ ਵਿੱਚ ਰਹਿੰਦਾ ਹਮੇਸ਼ਾ ਤੇ ਸੋਇਆ ਹੋਇਆ।
ਅਨਦਿਨ ਜਾਗੈ ਸੱਚ ਲਿਵ ਲਾਵੈ, ਜਿਹੜਾ ਜਾਗਦਾ ਰਹਿੰਦਾ ਉਹੀ ਸੱਚ ਵਿੱਚ ਸੁਰਤ ਜੋੜਦਾ ਹੈ, ਹੋਰ ਨਹੀਂ ਕਿਤੇ। ਸੱਚ ਲਿਵ ਲਾਵੈ, ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰਿਆ। ਸਾਚੀ ਲਿਵ, ਸਾਚੀ ਬਾਣੀ, ਸਾਚੀ ਲਿਵ, ਸੱਚ ਦਾ ਆਰਾਧਨਾ, ਸੱਚ ਨੂੰ ਪਾਉਣਾ, ਸੱਚ ਹੀ ਹੋ ਜਾਣਾ। ਆਪਾਂ ਝੂਠ ਨੂੰ ਆਰਾਧਦੇ ਹਾਂ, ਝੂਠ ਹੋ ਜਾਂਦੇ, ਝੂਠ ਹੀ। ਨਾਨਕ ਕੂੜ ਕੂੜੀ ਹੋਏ ਜਾਵੈ, ਜਾ ਸੱਦੇ ਤਾਂ ਢਿੱਲ ਨ ਰਾਵੈ। ਕੂੜ ਹੀ ਬਣ ਜਾਂਦਾ ਉਹਦਾ। ਸੋ ਜੋਗੀ ਮੇਰੇ ਮਨ ਭਾਵੈ। ਪਾਤਸ਼ਾਹ ਕਹਿੰਦੇ ਨੇ ਉਹ ਜੋਗੀ ਸਾਡੇ ਮਨ ਨੂੰ ਚੰਗਾ ਲੱਗਦਾ, ਐਸਾ ਇਸ ਨੂੰ ਕਹਿੰਦੇ ਅਸੀਂ ਜੁੜਿਆ ਹੋਇਆ ਜੋਗੀ ਹੈ। ਕਾਲ ਜਾਲ ਬ੍ਰਹਮ ਅਗਨੀ ਜਾਰੈ, ਜਰਾ ਮਰਨ ਗਤ ਗਰਭ ਨਿਵਾਰੈ, ਆਪ ਤਰੇ ਪਿਤਰੀ ਨਿਸਤਾਰੈ। ਉਹ ਕਾਲ ਦੇ ਜਾਲ ਨੂੰ, ਕਾਲ ਜੋ ਮੌਤ ਹੈ, ਕਾਲ ਜੋ ਸਮਾਂ ਹੈ, ਅਕਾਲ ਜੋ ਸਮੇਂ ਤੋਂ ਪਰੇ ਹੈ, ਅਕਾਲ ਜੋ ਮੌਤ ਤੋਂ ਪਰੇ ਹੈ, ਪਰਮੇਸ਼ਰ ਅਕਾਲ ਪੁਰਖ ਕਹਿੰਦੇ ਆਪਾਂ। ਕਾਲ ਸਮੇਂ ਵਿੱਚ ਆ ਜਾ, ਇਸ ਸਮੇਂ ਦੇ ਜਾਲ ਤੋਂ ਅੱਗੇ ਚਲਾ ਜਾਂਦਾ ਹੈ। ਹੁਣ ਆਪਾਂ ਸਮੇਂ ਵਿੱਚ ਬਾਰ-ਬਾਰ ਘੜੀ ਦੇਖਦੇ ਹਾਂ, ਅਸੀਂ ਵਿਚਾਰ ਕਰਦੇ ਹੋਏ ਕਾਲ ਵਿੱਚ ਵੀ ਇਹ ਇੰਨੇ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਇਹ ਸ਼ਬਦ ਸਮਾਪਤੀ ਹੋ, ਬਹੁਤ ਸੰਖੇਪ ਜੀ ਵਿਚਾਰ ਕਰਦੇ ਸਮੇਂ ਵਿੱਚ। ਪਰ ਜੇ ਕੋਈ ਮਨੁੱਖ ਨਾਮ ਜਪਦਾ ਹੈ ਨਾ, ਉਹ ਇਸ ਕਾਲ ਵਿੱਚ ਨਹੀਂ ਹੁੰਦਾ। ਪਰਮਾਤਮਾ ਦੀ ਨਿਸ਼ਾਨੀ ਕੀ ਹੈ? ਦਿਨ ਨਹੀਂ ਰੈਣ ਚੰਦ ਨਹੀਂ ਸੂਰਜ, ਤਹਾਂ ਵਸੈ ਨਿਰੰਕਾਰਾ। ਜਿੱਥੇ ਦਿਨ ਰੈਣ, ਰਾਤ ਦਿਨ ਸਮੇਂ ਦੀ ਇਕਾਈ ਹੈ, ਚੰਦ ਸੂਰਜ ਸਮੇਂ ਦੀ ਇਕਾਈ ਹੈ, ਇਸ ਤੋਂ ਅੱਗੇ ਚਲਾ ਗਿਆ। ਉੱਥੇ ਹਰ ਥਾਂ ਤੇ ਸਮੇਂ ਵਿੱਚ ਆਪਾਂ ਹੁਣ ਇੱਥੇ ਸਮੇਂ ਵਿੱਚ ਆ, ਘੜੀ ਨੂੰ ਫੇਰ ਪੰਜ ਨੰਬਰ ਕਮਰੇ ਵਿੱਚ ਉੱਥੇ ਸਾਰੇ ਸੂਈ ਦੇਖੀ ਜਾਂਦੇ ਨੇ ਵੀ ਕਦੋਂ ਛੇ ਵਜੇ ਚੱਲੋ ਅਸੀਂ। ਖੜਿਆ ਹੋ ਜਾਂਦਾ ਮਨੁੱਖ, ਬੈਠਾ ਬੈਠਾ ਵੀ ਖੜਾ ਹੋ ਜਾਂਦਾ। ਸਮੇਂ ਚ ਕਾਲ ਨਹੀਂ ਉੱਥੇ, ਕਾਲ ਦਾ ਜਾਲ ਨਹੀਂ ਹੁੰਦਾ। ਅਸੀਂ ਦੇਖੇ ਨੇ ਇਸ ਤਰ੍ਹਾਂ ਦੇ ਕਈ ਮਨੁੱਖ ਹੁੰਦੇ ਸੀ, ਪਤਾ ਨਹੀਂ ਕਿਤਨਾ ਕਿਤਨਾ ਸਮਾਂ ਹੋ ਗਿਆ, ਗਿਆਰਾਂ ਗਿਆਰਾਂ ਵੱਜ ਗਏ ਰਾਤ ਨੂੰ, ਬਾਰਾਂ ਬਾਰਾਂ ਵੱਜ ਗਏ, ਵਿਚਾਰ ਕਰਦੇ ਕਰਦੇ ਸਮਾਂ ਕੋਈ ਨਹੀਂ, ਵਿਚਾਰ ਚੱਲ ਰਹੀ ਹੈ, ਸਮੇਂ ਦੀ ਕੋਈ ਪਰਵਾਹ ਨਹੀਂ। ਪਾਤਸ਼ਾਹ ਕਹਿੰਦੇ ਨੇ ਇਹ ਕਿਉਂਕਿ ਬ੍ਰਹਮ ਅਗਨੀ ਦੁਆਰਾ ਇਸ ਕਾਲ ਦੇ ਜਾਲ ਨੂੰ ਸਾੜ ਦਿੰਦਾ ਹੈ, ਮੌਤ ਦੇ ਸਮੇਂ ਦੇ ਚੱਕਰ ਤੋਂ ਉੱਚੇ ਹੋ ਜਾਂਦਾ। ਹਾਲਾਂਕਿ ਹਰ ਸ੍ਰਿਸ਼ਟੀ ਕਾਲ ਵਿੱਚ ਹੈ, ਕਾਲ ਕੇ ਬਣਾਏ ਸਭ ਕਾਲ ਹੀ ਚਬਾਏ ਹੈ, ਪਰ ਉਹ ਕਾਲ ਤੋਂ ਅੱਗੇ ਅਕਾਲ ਤੱਕ ਜਾਏਗਾ ਹੀ ਉਦੋਂ ਜਦੋਂ ਕਾਲ ਤੋਂ ਅੱਗੇ ਜਾਏਗਾ।
ਜਰਾ ਮਰਾ ਜਰਾ ਮਰਨ ਗਤ ਗਰਭ ਨਿਵਾਰੈ, ਉਹ ਆਪਣੇ ਬੁਢਾਪੇ ਨੂੰ, ਆਤਮਿਕ ਮੌਤ ਨੂੰ, ਹੰਕਾਰ ਨੂੰ ਦੂਰ ਕਰ ਦਿੰਦਾ। ਕਮਾਲ, ਉੱਥੇ ਜਰਾ ਨਹੀਂ ਹੁੰਦਾ। ਹਾਲਾਂਕਿ ਜਰ ਵੇਸ ਕਰਾਂਦੀ ਆਈ ਹੈ, ਗੁਰਮੁਖ ਬੁੱਢੇ ਕਦੇ ਨਹੀਂ ਉੱਥੇ ਹੀ ਨਹੀਂ ਹੁੰਦੇ। ਸਰੀਰ ਬੁੱਢਾ ਹੁੰਦਾ ਹੈ, ਉਹ ਨਹੀਂ ਬੁੱਢੇ ਹੁੰਦੇ। ਇੱਥੇ ਤਾਂ ਸਾਡੇ ਸਿੱਖ ਇਤਿਹਾਸ ਵਿੱਚ ਤਾਂ ਅੱਸੀ ਅੱਸੀ ਸਾਲ ਦੇ ਬਾਬੇ ਖੰਡਾ ਖਿੱਚ ਕੇ ਲਕੀਰ ਖਿੱਚ ਦਿੰਦੇ ਨੇ। ਜਵਾਨਾਂ ਨੂੰ ਕਹਿੰਦੇ ਨੇ ਆਜੋ ਪਾਰ ਹੋ ਜਾਓ ਲਕੀਰ ਤੋਂ, ਜਿਨ੍ਹਾਂ ਨੇ ਮੇਰੇ ਨਾਲ ਚੱਲਣਾ। ਆਪ ਤਰੈ ਪਿਤਰੀ ਨਿਸਤਾਰੈ, ਉਹ ਮਨੁੱਖ ਆਪ ਤਾਂ ਤਰਦਾ ਹੀ ਤਰਦਾ ਹੈ, ਆਪਣੇ ਪਿੱਤਰਾਂ ਨੂੰ ਵੀ। ਪਿੱਤਰ ਹੁੰਦੇ ਨੇ ਜਿਹੜੇ ਚੜ੍ਹਾਈ ਕਰ ਗਏ ਨੇ, ਪਿਓ ਦਾਦੇ ਪੜਦਾਦੇ ਲੱਕੜ ਦਾਦੇ, ਕਿੰਨੀਆਂ ਕੁਲਾਂ ਹੋਣ, ਉਹਨਾਂ ਦਾ ਵੀ ਉਧਾਰ ਕਰ ਦਿੰਦਾ। ਕਿਤੇ ਆਪਣਾ ਨਹੀਂ ਹੁੰਦਾ ਸਾਧ ਸੰਗਤ। ਇੱਕ ਮਨੁੱਖ ਸ੍ਰਿਸ਼ਟੀ ਦਾ ਉਧਾਰਕ ਹੋ ਜਾਂਦਾ ਹੈ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਇੱਕ ਕੋਲ ਆਪਣਾ ਹੀ ਉਧਾਰ ਨਹੀਂ ਹੁੰਦਾ। ਸਤਿਗੁਰ ਸੇਵੈ ਸੋ ਜੋਗੀ ਹੋਏ, ਭੈ ਰਚ ਰਹੈ ਸੋ ਨਿਰਭਉ ਹੋਏ, ਜੈਸਾ ਸੇਵੈ ਤੈਸੋ ਹੋਏ। ਜਿਹੜਾ ਮਨੁੱਖ ਗੁਰੂ ਨੂੰ ਸੇਵੇ, ਗੁਰੂ ਦੇ ਅਨੁਸਾਰੀ ਹੋ ਜਾਏ। ਸੇਵਣਾ ਕੀ ਹੈ? ਸੋ ਸੇਵਕ ਜੋ ਸਤਿਗੁਰ ਸੇਵੈ, ਚਾਲੈ ਸਤਿਗੁਰ ਭਾਏ। ਗੁਰੂ ਦੇ ਅਨੁਸਾਰੀ ਰਹੇ ਜੀਵਨ। ਇਹ ਨਹੀਂ ਦੇਖਣਾ ਵੀ ਇਹ ਵਿਹਾਰ ਕੀ ਹੈ, ਸੰਸਾਰ ਕੀ ਹੈ, ਰਾਜ ਕੀ ਹੈ, ਸੰਬੰਧ ਕੀ ਹੈ, ਇਹਦੀ ਪਰਵਾਹ ਨਹੀਂ ਕਰਨੀ, ਗੁਰੂ ਦੇ ਵੱਲ ਦੇਖਣਾ ਹੈ। ਕਿੱਥੇ ਖਾਣਾ ਹੈ, ਗੁਰੂ ਨੇ ਕਿਹਾ ਉੱਥੇ ਹੀ ਖਾਣਾ ਹੈ। ਕਿੱਥੇ ਕੀ ਪਹਿਨਣਾ ਹੈ, ਗੁਰੂ ਨੇ ਜੋ ਕਿਹਾ ਉਹੀ ਪਹਿਨਣਾ ਹੈ। ਕਿੱਥੇ ਬੈਠਣਾ, ਕਿੱਥੇ ਨਹੀਂ ਬੈਠਣਾ, ਉਹ ਹੈ ਸੇਵੇ। ਗੁਰੂ ਦੇ ਅਨੁਸਾਰੀ ਜੀਵਨ ਤੁਰਨਾ। ਰੂਪ ਆਪਾਂ ਗੁਰੂ ਵਾਲਾ ਬਣਾ ਲੈਂਦੇ ਆ, ਜੀਵਨ ਗੁਰੂ ਵਾਲਾ ਨਹੀਂ ਬਣਦਾ। ਜੀਵਨ ਗੁਰੂ ਵਾਲਾ ਹੋਵੇ ਫਿਰ ਰੂਪ ਹੋਵੇ, ਕਿਉਂਕਿ ਪਹਿਲਾਂ ਸਿੰਗਾਰ ਨਹੀਂ, ਪਹਿਲਾਂ ਗੁਰੂ ਦੇ ਹੁਕਮ ਵਿੱਚ। ਕਾਮਣ ਤਉ ਸਿੰਗਾਰ ਕਰ ਜੋ ਪਹਿਲਾਂ ਕੰਤ ਮਨਾਏ, ਭੈ ਰਚ ਰਚੈ ਸੋ ਨਿਰਭਉ ਹੋਏ। ਜਿਹੜਾ ਪਰਮਾਤਮਾ ਦੇ ਡਰ ਵਿੱਚ ਰਹਿੰਦਾ ਹੈ ਹਮੇਸ਼ਾ ਹੀ, ਉਹ ਨਿਰਭਉ ਹੋ ਜਾਂਦਾ ਹੈ। ਪਰਮਾਤਮਾ ਦੇ ਡਰ, ਕਿਤਨਾ ਕੁ ਡਰ? ਥਰ ਹਰ ਕੰਪੈ ਬਾਲਾ ਜੀਉ, ਕਿਆ ਜਾਣਾ ਕਿਆ ਕਰਸੀ ਪੀਓ। ਹਰ ਵਕਤ ਉਸ ਤੋਂ ਡਰ। ਜਿਵੇਂ ਇੱਕ ਸੁਘੜ ਪਤਨੀ ਹੈ, ਚੰਗੀ ਪਤਨੀ ਹੈ ਨਾ, ਆਪਣੇ ਪਤੀ ਦੇ ਹਮੇਸ਼ਾ ਡਰ ਵਿੱਚ ਰਹਿੰਦੀ ਹੈ। ਜਿਹੜੀ ਸੁਘੜ ਪਤਨੀ ਹੈ, ਉਹਨੂੰ ਹਰ ਵਕਤ ਡਰ ਵਿੱਚ, ਚਾਹੇ ਉਹਦਾ ਪਤੀ ਨਹੀਂ ਵੀ ਹੈ ਪਾਸ, ਫਿਰ ਵੀ ਡਰ ਵਿੱਚ। ਤੇ ਜੇ ਪਤਨੀ ਹੁਕਮ ਕਰਦੀ ਹੈ, ਉਹ ਕਦੇ ਸੁਖੀ ਨਹੀਂ ਹੋ ਸਕਦੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ। ਇਸੇ ਤਰ੍ਹਾਂ ਜੇ ਆਪਾਂ ਪਰਮਾਤਮਾ ਤੇ ਹੁਕਮ ਕਰਦੇ ਹਾਂ, ਸਾਨੂੰ ਕੀ ਮਿਲਦਾ ਹੈ? ਹੁਕਮ ਕਰੈ ਮੂਰਖ ਗਵਾਰ, ਮੂਰਖ ਹੈ ਗਵਾਰ ਹੈ।
ਭੈ ਰਚ ਰਹੈ ਸੋ ਨਿਰਭਉ ਹੋਏ। ਜਿਹੜਾ ਪਰਮਾਤਮਾ ਦੇ ਡਰ ਵਿੱਚ ਸਭ ਤੋਂ ਡਰ ਅਦਬ ਹੈ, ਇਹ ਸਭ ਤੋਂ ਵਧੀਆ ਚੀਜ਼ ਹੈ। ਭੈ ਜੇ ਮਿਲ ਜਾਏ, ਭੈ ਤੇ ਭਾਉ ਦੋ ਚੀਜ਼ਾਂ ਇਕੱਠੀਆਂ ਬਣ ਜਾਂਦੀਆਂ ਨੇ। ਜੈਸਾ ਸੇਵੋ ਤੈਸਾ ਹੋਏ। ਜਿਹੜਾ ਮਨੁੱਖ ਜਿਸ ਤਰ੍ਹਾਂ ਦੀ ਸੇਵਾ ਕਰਦਾ ਹੈ ਉਸ ਤਰ੍ਹਾਂ ਦਾ ਹੋ ਜਾਂਦਾ। ਕੋਈ ਪੱਥਰ ਦੀ ਸੇਵਾ ਕਰਦਾ ਹੈ, ਪੱਥਰ ਵਰਗਾ ਕਠੋਰ ਹੋ ਜਾਏਗਾ। ਨਰ ਨਹਿ ਕੇਵਲ ਨਰ ਨਹਿ ਕੇਵਲ ਨਿਰਭਉ ਨਾਉ, ਅਨਾਥੈ ਨਾਥ ਕਹੈ ਬਲ ਜਾਉ, ਪੁਨਰਪ ਜਨਮ ਨਾਹੀ ਗੁਣ ਗਾਓ। ਜਦੋਂ ਨਿਰਭਉ ਨਾਮ ਨੂੰ ਮਨੁੱਖ ਜਪਦਾ ਹੈ, ਉਹ ਮੁਕਤ ਹੋ ਜਾਂਦਾ ਹੈ, ਨਹਿ ਕੇਵਲ ਹੋ ਜਾਂਦਾ ਹੈ। ਅਨਾਥੈ ਨਾਥ ਕਰੇ ਬਲ ਜਾਉ, ਉਹ ਅਨਾਥ ਹੁੰਦਾ ਵੀ ਨਾਥ ਮਾਲਕ ਬਣ ਜਾਂਦਾ ਹੈ, ਉਸ ਖਸਮ ਵਾਲਾ ਹੋ ਜਾਂਦਾ ਹੈ ਕਿ ਮੈਂ ਉਸ ਤੋਂ ਬਲਿਹਾਰ ਜਾਂਦਾ ਹਾਂ। ਪੁਨਰਪ ਜਨਮ ਨਾਹੀ ਗੁਣ ਗਾਓ। ਉਸ ਦਾ ਬਾਰ-ਬਾਰ ਸੰਸਾਰ ਵਿੱਚ ਆਣਾ ਨਹੀਂ ਹੋਵੇਗਾ ਜਿਹੜਾ ਗੁਣ ਗਾਉਂਦਾ ਹੈ। ਅੰਤਰ ਬਾਹਰ ਏਕੋ ਜਾਣੈ, ਗੁਰ ਕੈ ਸ਼ਬਦ ਆਪ ਪਛਾਣੈ, ਸਾਚੇ ਸ਼ਬਦ ਸਾਚ ਦਰ ਨੀਸਾਣੈ। ਅੰਤਰ ਬਾਹਰ ਏਕੋ ਜਾਣੈ। ਉਹ ਮਨੁੱਖ ਜਿਹੜਾ ਗੁਣ ਗਾਉਂਦਾ ਹੈ ਮੁਕਤ ਹੋ ਗਿਆ ਹੈ ਬੰਧਨਾਂ ਤੋਂ, ਵਿਕਾਰਾਂ ਤੋਂ, ਧੰਦੇ ਤੋਂ, ਜਿਉਂਦਾ ਮੁਕਤ ਹੁੰਦਾ ਹੈ। ਰਹਿਣਾ ਵਿੱਚ ਹੀ ਹੈ ਉਹਦੇ, ਪਰਿਵਾਰ ਵਿੱਚ ਰਹਿੰਦਾ ਉਸ ਤੋਂ ਮੁਕਤ, ਧੰਦੇ ਵਿੱਚ ਰਹਿਣਾ ਉਸ ਤੋਂ ਮੁਕਤ, ਧਰਮ ਵਿੱਚ ਰਹਿਣਾ ਉਸ ਤੋਂ ਮੁਕਤ, ਹਰ ਚੀਜ਼ ਤੋਂ ਮੁਕਤ। ਅੰਤਰ ਬਾਹਰ ਇੱਕੋ ਜਾਣੈ। ਉਹ ਅੰਤਰ ਵਸੈ ਬਾਹਰ ਪੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਉਹ ਜਾਣਦਾ ਹੈ, ਕਹਿੰਦਾ ਨਹੀਂ। ਮੈਂ ਕਹਿ ਰਿਹਾ, ਮੈਂ ਜਾਣਦਾ ਨਹੀਂ। ਮੈਂ ਕਹਿ ਰਿਹਾ ਰੱਬ ਦੇ ਬਾਰੇ, ਜਾਣਿਆ ਨਹੀਂ ਮੈਂ। ਜਾਣਨਾ ਹੁੰਦਾ ਗਿਆਨ। ਕਹਿ ਰਿਹਾ ਹਾਂ, ਜਿਹੜਾ ਜਾਣ ਜਾਂਦਾ ਹੈ ਪ੍ਰਮਾਤਮਾ ਨੂੰ, ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ। ਗਿਆਨ ਜਾਣਨਾ, ਗਿਆਨੀ ਜਾਣਨ ਵਾਲਾ, ਬ੍ਰਹਮ ਪਰਮਾਤਮਾ, ਉਹ ਪਰਮਾਤਮਾ ਨੂੰ ਜਾਣ ਗਿਆ। ਅੰਤਰ ਬਾਹਰ ਇੱਕੋ ਜਾਣੈ। ਉਹ ਦੇਖਦਾ ਮੇਰੇ ਅੰਦਰ ਵੀ ਉਹੀ ਹੈ, ਬਾਕੀਆਂ ਦੇ ਅੰਦਰ ਵੀ ਉਹੀ ਹੈ। ਫਿਰ ਕਿਸੇ ਦਾ ਬੁਰਾ ਭਲਾ ਸੋਚੇਗਾ, ਚਿਤਵੇਗਾ, ਨਾ ਭਲਾ ਸੋਚੇਗਾ ਨਾ ਬੁਰਾ, ਕਿਉਂਕਿ ਉਹਨੂੰ ਪਤਾ ਹੈ ਭਲਾ ਬੁਰਾ ਕਰਨ ਵਾਲਾ ਆਪੇ ਬੈਠਾ, ਹਿਸਾਬ ਕਰਨ ਵਾਲਾ। ਸਭ ਭੀਤਰ ਸਭ ਘਟ ਭੀਤਰ ਹਾਟ ਚਲਾਵੈ, ਜਿਨ ਜੀਉ ਦਿਆ ਸੋ ਰਿਜਕ ਅਮਰਾਵੈ। ਜਿਹਨੇ ਜਿੰਦ ਦਿੱਤੀ ਹੈ ਨਾ ਸਾਡੇ ਬੱਚਿਆਂ ਨੂੰ, ਉਹ ਸਾਡੇ ਬੱਚਿਆਂ ਨੂੰ ਰਿਜਕ ਵੀ ਦੇਵੇਗਾ। ਉਹਨੂੰ ਵਿਸ਼ਵਾਸ ਹੋ ਜਾਂਦਾ, ਆਪਣੇ ਲਈ ਕਰਦਾ ਹੀ ਕੁਝ ਨਹੀਂ ਉਹ। ਉਹਨੂੰ ਰਿਜਕ ਵਿਸ਼ਵਾਸ ਬਣ ਜਾਂਦਾ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਰਮ ਪ੍ਰਗਟਾਇਆ। ਵਰਨਾ ਚਲੀ ਚੱਲਦਾ ਹੈ ਇਸੇ ਤਰ੍ਹਾਂ ਜਿਸ ਤਰ੍ਹਾਂ ਸੰਸਾਰ ਚੱਲ ਰਿਹਾ ਹੈ। ਸੋ ਸਤਿਗੁਰੂ ਜੀ ਕਹਿੰਦੇ ਗੁਰ ਕੈ ਸ਼ਬਦ ਆਪ ਪਛਾਣੈ। ਕਦੋਂ ਜਾਣੇਗਾ? ਜਦੋਂ ਆਪੇ ਨੂੰ ਪਛਾਣੇਗਾ। ਆਪ ਵਿਚਾਰੈ ਸੋਈ ਗਿਆਨੀ।
ਨਾਨਕ ਚੀਨੈ ਆਪ ਕੋ ਸੋ ਅਪਰ ਅਪਾਰਾ ਆਪ ਪਛਾਣ। ਬਸ ਜਿਹਨੇ ਆਪ ਪਛਾਣ ਲਿਆ, ਰੱਬ ਪਛਾਣ ਲਿਆ, ਹੋਰ ਕੀ ਹੈ। ਇਹੀ ਚੀਜ਼ ਤਾਂ ਹੈ ਸਭ ਦੇ ਅੰਦਰ ਜਿਹੜੀ ਇਹ ਕਲਾ ਪਾਈ ਹੋਈ ਹੈ, ਇਹਨੂੰ ਪਛਾਣਨਾ ਹੈ। ਸਾਚੇ ਸ਼ਬਦ ਦਰ ਨਿਸ਼ਾਣੈ, ਸੱਚੇ ਸ਼ਬਦ ਦੇ ਰਾਹੀਂ ਉਸ ਨੂੰ ਦਰ ਦਾ ਨਿਸ਼ਾਨ ਮਿਲ ਜਾਂਦਾ। ਨਿਸ਼ਾਨ ਹੁੰਦਾ ਪਰਵਾਨਾ। ਜਿਵੇਂ ਕੋਈ ਸਾਨੂੰ ਚਿੱਠੀ ਲਿਖ ਕੇ ਦੇ ਦੇ ਵੀ ਇਹ ਫਲਾਂ ਥਾਂ ਤੇ ਭਾਈ ਇਹ ਸੈਕਟਰੀਏਟ ਦੇ ਦੀ, ਇਹ ਫਲਾਂ ਦਫ਼ਤਰ ਵਿੱਚ ਦੇ ਦੀ, ਉਹ ਇੱਕ ਚਿੱਠੀ ਹੈ, ਨਿਸ਼ਾਨ ਹੈ, ਉਹਨੂੰ ਨਿਸ਼ਾਨ ਕਹਿੰਦੇ ਨੇ। ਨਿਸ਼ਾਨ ਝੰਡੇ ਨੂੰ ਵੀ ਕਹਿੰਦੇ ਨੇ, ਨਿਸ਼ਾਨ ਨਗਾਰੇ ਨੂੰ ਵੀ ਕਹਿੰਦੇ ਨੇ। ਉਹ ਨਿਸ਼ਾਨ ਪਰਵਾਨਾ, ਉਹ ਪਰਮਾਤਮਾ ਦੇ ਦਰ ਦਾ ਪਰਵਾਨਾ ਮਿਲ ਗਿਆ ਉਹਨੂੰ। ਦੁਨੀਆ ਵਿੱਚ ਕੋਈ ਪੁੱਛੇ ਨਾ ਪੁੱਛੇ ਸਾਧ ਸੰਗਤ ਜੀ, ਕਿਉਂਕਿ ਸਾਡੇ ਕਈ ਭਗਤ ਐਸੇ ਬੈਠੇ ਨੇ ਗੁਰਬਾਣੀ ਵਿੱਚ, ਜਿਵੇਂ ਭਗਤ ਰਵਿਦਾਸ ਜੀ ਹੈ, ਕਬੀਰ ਜੀ ਹੈ, ਜਿਹੜੇ ਸ਼ੂਦਰ ਭਗਤ ਸਨ, ਉਹਨਾਂ ਨੂੰ ਕੋਈ ਸੰਸਾਰ ਵਿੱਚ ਬਹੁਤਾ ਆਦਰ ਨਹੀਂ ਦਿੱਤਾ, ਪਰ ਉਹ ਪਰਮਾਤਮਾ ਦੇ ਦਰ ਦਾ ਨਿਸ਼ਾਨ ਸੀ ਉਹਨਾਂ ਕੋਲ। ਇਸ ਕਰਕੇ ਉਹ ਪਰਮਾ ਸੱਚੇ ਸ਼ਬਦ ਰਾਹੀਂ ਪਰਮਾਤਮਾ ਦੇ ਘਰ ਦਾ ਜਾ ਕਾ ਕਿਹਾ ਦਰਗਹਿ ਚੱਲੇ, ਉਹਦੀ ਗੱਲ ਪਰਮਾਤਮਾ ਦੇ ਦਰ ਤੇ ਚੱਲਦੀ ਹੈ। ਸੋ ਸਤਿਗੁਰੂ ਜੀ ਕਹਿੰਦੇ ਨੇ ਐਡਾ ਵੱਡਾ ਨਿਸ਼ਾਨ ਉਹਨੂੰ ਮਿਲਦਾ ਹੈ। ਸ਼ਬਦ ਮਰੈ ਤਿਸ ਨਿਜ ਘਰ ਵਾਸਾ, ਆਵੈ ਨ ਜਾਵੈ ਚੂਕੈ ਆਸਾ, ਗੁਰ ਕੈ ਸ਼ਬਦ ਕਮਲ ਪ੍ਰਗਾਸਾ। ਜਿਹੜਾ ਮਨੁੱਖ ਸ਼ਬਦ ਰਾਹੀਂ ਆਪੇ ਭਾਵ ਨੂੰ ਮਾਰ ਲੈਂਦਾ ਹੈ, ਆਪਣੀ ਹਉਮੈ ਨੂੰ ਮਾਰ ਲੈਂਦਾ ਹੈ, ਉਹਦਾ ਆਪਣੇ ਘਰ ਵਿੱਚ ਵਾਸਾ ਹੋ ਜਾਂਦਾ। ਆਪਣੇ ਘਰ ਵਿੱਚ ਵਿਰਲਾ ਹੀ ਮਨੁੱਖ ਰਹਿੰਦਾ ਹੈ। ਕੋਈ ਆਪਣੇ ਪਤੀ ਦੇ ਘਰ ਵਿੱਚ ਰਹਿੰਦਾ ਹੈ, ਕੋਈ ਆਪਣੇ ਇਸਤਰੀ ਦੇ ਘਰ ਵਿੱਚ ਰਹਿੰਦਾ ਹੈ, ਕੋਈ ਆਪਣੇ ਪੁੱਤਰ ਦੇ ਘਰ ਵਿੱਚ ਰਹਿੰਦਾ ਹੈ, ਕੋਈ ਆਪਣੇ ਮਾਂ ਪਿਓ ਦੇ ਘਰ ਵਿੱਚ ਰਹਿੰਦਾ, ਕੋਈ ਮਿੱਤਰਾਂ ਦੇ ਘਰ ਵਿੱਚ ਰਹਿੰਦਾ ਹੈ। ਯਾਨੀ ਜਿੱਥੇ ਸਾਡੀ ਸੁਰਤ ਹੈ। ਇਸੇ ਨੂੰ ਕਿਹਾ ਬਾਹਰ ਪਰਾਇਐ ਬੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਐਵੇਂ ਰੱਖੀਏ ਜਿੰਦ ਸਰੀਰੋਂ ਲੈ। ਕਿਸੇ ਦੇ ਘਰ ਵਿੱਚ ਨਹੀਂ, ਨਿਜ ਘਰ। ਇਹ ਕਦੋਂ ਹੁੰਦਾ ਹੈ? ਝੂਠ ਨਾ ਬੋਲ ਪਾਂਡੇ ਸੱਚ ਕਹੀਐ, ਹਉਮੈ ਜਾਏ ਸਹਿਜ ਘਰ ਲਈਐ। ਸਹਿਜ ਘਰ, ਨਿਜ ਘਰ ਇਸੇ ਨੂੰ ਕਹਿੰਦੇ ਨੇ, ਅੰਦਰ ਆਪਣੇ ਰਹਿਣਾ। ਆਵੈ ਨਾ ਜਾਵੈ ਚੂਕੈ ਆਸਾ, ਉਹ ਮਨੁੱਖ ਦਾ ਆਣਾ ਜਾਣਾ, ਆਤਮਿਕ ਮੌਤ ਖਤਮ, ਅਤੇ ਕੋਈ ਆਸ ਨਹੀਂ ਹੁੰਦੀ ਕਿਸੇ ਤੋਂ, ਉਸਨੂੰ ਕਿਸੇ ਤੋਂ ਆਸ ਨਹੀਂ ਹੁੰਦੀ, ਨਾ ਆਪਣੇ ਪੁੱਤਰ ਤੋਂ ਆਸ, ਨਾ ਪਿਓ ਤੋਂ ਆਸ, ਕਿਸੇ ਤੋਂ ਆਸ ਨਹੀਂ। ਆਸਾ ਹੈ, ਆਸਾ ਕਰੀਐ RAM ਕੀ, ਅਵਰਾ ਆਸ ਨਿਰਾਸ। ਗੁਰ ਕੈ ਸ਼ਬਦ ਕਮਲ ਪ੍ਰਗਾਸਾ। ਕਿਉਂ? ਕਿਉਂਕਿ ਉਹਦੇ ਗੁਰੂ ਦੇ ਸ਼ਬਦ ਨੂੰ ਜਪ ਜਪ ਕੇ, ਗੁਰੂ ਦੇ ਸ਼ਬਦ ਨੂੰ ਵਿਚਾਰ ਵਿਚਾਰ ਕੇ ਉਹਦੇ ਅੰਦਰ ਕਮਲ ਪ੍ਰਕਾਸ਼ ਹੋ ਗਿਆ। ਕਮਲ ਸਭ ਦੇ ਅੰਦਰ ਹੈ, ਕਮਲ ਟੇਢਾ ਹੈ, ਕਮਲ ਮੁਰਝਾਇਆ ਹੋਇਆ ਹੈ।
ਊਂਦ ਕਮਲ ਬਿਗਸਾਤ, ਕਮ ਊਂਦ ਮੁੰਦਾ ਹੋਇਆ ਹੋਇਆ, ਜਿਵੇਂ ਨਾ ਤੁਹਾਡੇ ਘਰਾਂ ਵਿੱਚ ਫੁੱਲ ਲਾਏ ਹੋਣ, ਤੁਸੀਂ ਪੰਜ ਚਾਰ ਦਿਨ ਪਾਣੀ ਨਾ ਪਾਇਓ, ਗਰਮੀ ਦੀ ਮੌਸਮ ਇੱਕ ਦਿਨ ਨਾ ਪਾਇਓ ਗਮਲੇ 'ਚ ਪਾਣੀ, ਉਹ ਟੇਢੇ ਹੋ ਜਾਂਦੇ ਨੇ, ਮੁਰਝਾ ਜਾਂਦੇ ਨੇ। ਇਸ ਤਰ੍ਹਾਂ ਹੈ ਸਭ ਦਾ, ਸਭ ਦਾ ਇਸ ਤਰ੍ਹਾਂ ਹੁੰਦਾ ਹੈ ਗੁਰਬਾਣੀ ਮੁਤਾਬਕ। ਪਰ ਜਿਹੜਾ ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਦਾ ਹੈ, ਉਹਦਾ ਖਿੜ ਜਾਂਦਾ ਹੈ। ਕਮਲ ਪ੍ਰਗਾਸਾ, ਕਮਲ ਪ੍ਰਗਾਸ ਹੋ ਜਾਂਦਾ ਹੈ। ਉਸ ਉਹ ਮਨੁੱਖ ਫਿਰ ਆਉਣ ਜਾਣ ਤੋਂ ਅੱਗੇ ਹੈ, ਨਿਜ ਘਰ ਵਿੱਚ ਉਹੀ ਰਹਿੰਦਾ ਹੈ। ਉਹ ਸੰਸਾਰ ਦਾ ਤਾਰਕ ਐਸਾ ਸੰਗਤ ਜੀ, ਐਸਾ ਮਨੁੱਖ ਸਾਨੂੰ ਮਿਲ ਜਾਏ ਨਾ, ਸਾਡਾ ਪਾਰ ਉਤਾਰਾ ਹੈ। ਬਸ ਆ ਇਹ ਵਿਚਾਰ ਕਰਨ ਦਾ ਆਹੀ ਲਾਭ ਹੈ, ਇਹੋ ਜਿਹੇ ਮਨੁੱਖ ਪ੍ਰਭਾਵਿਤ ਹੋ ਜਾਂਦੇ ਨੇ, ਫਿਰ ਉਹ ਆਪੇ ਹੀ ਦੱਸ ਦਿੰਦੇ ਨੇ ਆਪਣਾ ਖੋਲ ਕੇ। ਜੋ ਦਿਸੈ ਸੋ ਆਸ ਨਿਰਾਸਾ, ਕਾਮ ਕ੍ਰੋਧ ਵਿਖ ਭੂਖ ਪਿਆਸਾ, ਨਾਨਕ ਵਿਰਲੇ ਮਿਲੈ ਉਦਾਸਾ। ਵਿਰਲੇ ਮਿਲੈ ਉਦਾਸਾ, ਉਹ ਪ੍ਰਗਾਸੇ ਵਾਲੇ ਵਿਰਲੇ ਹੁੰਦੇ ਨੇ। ਵੱਡਾ ਭਗਤ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਰਾਜ ਸੀ, ਹਰ ਚੀਜ਼ ਸੀ ਉਹਦੇ ਰਾਜ ਵਿੱਚ, ਮਗਰ ਉਦਾਸ ਸੀ। ਇਸੇ ਤਰ੍ਹਾਂ ਹੁੰਦਾ ਹੈ ਉਹ ਮਨੁੱਖ ਵੀ। ਉਹ ਕਿਵੇਂ ਹੁੰਦਾ ਹੈ? ਜੋ ਦਿਸੈ ਸੋ ਆਸ ਨਿਰਾਸਾ, ਜੋ ਦਿਖ ਰਿਹਾ ਹੈ ਉਹਨੂੰ, ਉਸ ਤੋਂ ਆਸਾ ਵਿੱਚ ਰਹਿੰਦਾ ਹੋਇਆ ਨਿਰਾਸ਼ ਰਹਿੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਆਸਾ ਵਿੱਚ ਦੁੱਖ ਘਣਾ ਮਨਮੁਖ ਚਿਤ ਲਾਇਆ। ਕਿਸੇ ਚੀਜ਼ ਵਿੱਚ ਵੀ ਸਾਡਾ ਜਨਮ ਹੋਇਆ ਨਾ, ਉੱਥੋਂ ਹੀ ਆਸ ਹੋ ਗਈ। ਸਾਡੀ ਮਾਤਾ ਨੂੰ ਆਸ ਸੀ, ਆਸ ਕਰਦੀ ਹੈ, ਹਰ ਮਾਤਾ ਕਰਦੀ ਹੈ। ਜੋ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ, ਚਾਹੇ ਹੋਵੇ ਸੁਤਾ, ਸੁਤਾ ਕਹਿੰਦੇ ਨੇ ਲੜਕੀ ਨੂੰ, ਪਰ ਉਹ ਆਸ ਰੱਖਦੀ ਹੈ ਪੁੱਤਰ ਦੀ। ਕਮਾਲ ਹੈ, ਇਸਤਰੀ ਹੋ ਕੇ ਇਸਤਰੀ ਦੀ ਆਸ ਨਹੀਂ ਰੱਖਦੀ, ਗੁਰਬਾਣੀ ਕਹਿੰਦੀ ਹੈ। ਇੱਥੋਂ ਆਸ ਸ਼ੁਰੂ ਹੋ ਜਾਂਦੀ ਹੈ। ਫਿਰ ਵੱਡਾ ਕੀ ਹੋਰ ਕੀ ਆਸ ਹੁੰਦੀ ਹੈ? ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਭਾਵੇਂ ਉਹ ਛਿੱਤਰ ਮਾਰੇ ਉਹ ਵੱਡਾ ਹੋ ਕੇ, ਪਰ ਉਹਨੂੰ ਆਸ ਹੈ। ਪਰ ਜਦੋਂ ਗੁਰਮੁਖ ਹੁੰਦਾ ਹੈ ਮਨੁੱਖ, ਉਹ ਨਿਰਾਸ਼ ਰਹਿੰਦਾ ਵੀ ਇਹਨਾਂ ਕਿਸੇ ਨੇ ਨਹੀਂ, ਆਸ ਇੱਕ ਦੀ ਹੈ, ਹੋਰ ਦੀ ਨਹੀਂ ਹੁੰਦੀ। ਕਹਿੰਦੇ ਜੋ ਦਿਸੈ ਸੋ ਆਸ ਨਿਰਾਸਾ, ਕਾਮ ਕ੍ਰੋਧ ਵਿਖ ਭੂਖ ਪਿਆਸਾ। ਜਿਤਨੇ ਵੀ ਉਹਨੂੰ ਸਮਝ ਆ ਜਾਂਦੀ ਕਿਉਂ ਨਿਰਾਸ਼ ਹੁੰਦਾ ਹੈ ਉਹ, ਕਹਿੰਦੇ ਜਿਤਨੇ ਵੀ ਵਿਕਾਰ ਨੇ, ਜਿਤਨੀ ਵੀ ਮਾਇਆ ਹੈ, ਜਿਤਨੀ ਵੀ ਭੁੱਖਾਂ ਨੇ, ਜਿਤਨੀ ਵੀ ਪਿਆਸਾਂ ਨੇ, ਇਹ ਦੁੱਖ ਨੇ ਸਾਰੇ। ਭੁੱਖ ਹੀ ਦੁੱਖ ਹੈ, ਸਭ ਤੋਂ ਵੱਡੀ ਭੁੱਖ ਹੀ ਦੁੱਖ ਹੈ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਇੱਕ ਵੀ ਨਹੀਂ ਰਹਿੰਦੀ। ਭੁੱਖ ਨਹੀਂ ਰਹੀ ਤਾਂ ਦੁੱਖ ਨਹੀਂ ਹੈ। ਸਾਡੀਆਂ ਭੁੱਖਾਂ ਖਤਮ ਨਹੀਂ ਹੁੰਦੀਆਂ।
ਸੋ ਸਤਿਗੁਰੂ ਜੀ ਕਹਿੰਦੇ ਨੇ, ਨਾਨਕ ਵਿਰਲੇ ਮਿਲੈ ਉਦਾਸਾ। ਕੋਈ ਵਿਰਲੇ ਵਿਰਲੇ ਮਨੁੱਖ ਨੇ ਜਿਹੜੇ ਹਰ ਚੀਜ਼ ਤੋਂ ਉਦਾਸ ਰਹਿੰਦੇ ਨੇ, ਰਹਿੰਦੇ ਆਸਾ ਵਿੱਚ ਨੇ, ਹੁੰਦੇ ਉਦਾਸ ਨੇ। ਇਹ ਕਮਾਲ ਦੀ ਗੱਲ ਗੁਰਮਤਿ ਨੇ ਸਾਨੂੰ ਦਿੱਤੀ ਹੈ। ਸਤਿਗੁਰੂ ਜੀ ਰਹਿਮਤ ਕਰਨ। ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।